ਅੱਜ ਫੱਗਣ ਮਹੀਨੇ ਦੀ ਆਰੰਭਤਾ ਹੈ। ਹਰ ਵਾਰ ਦੀ ਤਰ੍ਹਾਂ ਆਪਾਂ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਇਕੱਤਰ ਹੋਏ ਹਾਂ। ਸਤਿਗੁਰੂ ਜੀ, ਇਹ ਜੋ ਮਹੀਨਾ ਅੱਜ ਪ੍ਰਾਰੰਭ ਹੋਇਆ ਹੈ, ਸਾਡਾ ਸਭਨਾਂ ਦਾ ਸੁਖਮਈ ਆਨੰਦਮਈ ਬਾਣੀ ਪੜ੍ਹਦਿਆਂ ਦਾ ਬਤੀਤ ਹੋਵੇ ਤੇ ਨਾਲ ਨਾਲ ਆਪਾਂ ਜੋ ਗੁਰੂ ਸਾਹਿਬ ਨੇ ਸਾਡੇ ਲਈ ਇਸ ਮਹੀਨੇ ਵਿੱਚ ਉਪਦੇਸ਼ ਅੰਕਿਤ ਕੀਤਾ, ਆਪਾਂ ਉਹਨੂੰ ਵੀ ਵਿਚਾਰਨ ਦਾ ਯਤਨ ਕਰਾਂਗੇ। ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਫਾਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ, ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਫਾਲਗੁਣ ਇਹ ਮਹੀਨੇ ਦਾ ਨਾਮ ਹੈ ਜਿਹਨੂੰ ਆਪਾਂ ਆਮ ਕਰਕੇ ਆਪਣੇ ਪੇਂਡੂ ਭਾਸ਼ਾ ਵਿੱਚ ਫੱਗਣ ਦਾ ਮਹੀਨਾ ਆਖਦੇ ਹਾਂ। ਗੁਰੂ ਸਾਹਿਬ ਨੇ ਸਾਨੂੰ ਸਮਝਾਉਣਾ ਕੀਤਾ ਹੈ, ਇਸ ਮਹੀਨੇ ਅੰਦਰ ਉਹਨਾਂ ਦੇ ਜੀਵਨ ਵਿੱਚ ਆਨੰਦ ਬਣਦਾ ਹੈ। ਉਹ ਆਤਮਿਕ ਆਨੰਦ ਮਾਣਦੇ ਨੇ ਜਿਨ੍ਹਾਂ ਦੇ ਹਿਰਦੇ ਘਰ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਿਪੂਰਨ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ। ਸਾਧ ਸੰਗਤ ਜੀ, ਇੱਥੇ ਗੱਲ ਸਮਝਣ ਵਾਲੀ ਹੈ, ਇੱਕ ਪੈਦਾ ਹੋਣਾ ਤੇ ਪ੍ਰਗਟ ਹੋਣਾ ਦੋਨਾਂ ਵਿੱਚ ਫਰਕ ਹੈ। ਪ੍ਰਗਟ ਤੋਂ ਭਾਵ ਜੋ ਪਹਿਲਾਂ ਅੰਦਰ ਹੈ। ਹੁਣ ਉਦਾਹਰਨ ਦੇ ਤੌਰ ਤੇ ਇਸ ਗੱਲ ਨੂੰ ਸਮਝਣਾ ਹੋਵੇ, ਜਿਵੇਂ ਪਾਣੀ ਧਰਤੀ ਦੇ ਹੇਠਾਂ ਹੈ, ਉਹਨੂੰ ਪਹਿਲਾਂ ਪੁਰਾਣੇ ਸਮੇਂ 'ਚ ਪ੍ਰਗਟ ਕਰਨ ਵਾਸਤੇ ਖੂਹ ਪੁੱਟੇ ਜਾਂਦੇ ਸਨ। ਹੌਲੀ ਹੌਲੀ ਸਮਾਂ ਬਦਲਿਆ, ਫਿਰ ਨਲਕੇ ਆਏ, ਨਲਕਿਆਂ ਤੋਂ ਸਮਰਸੀਬਲ ਬੋਰ ਆਪਾਂ ਕਰਾਉਣ ਲੱਗ ਪਏ ਆ। ਕਹਿਣ ਤੋਂ ਭਾਵ ਪਾਣੀ ਧਰਤੀ ਦੇ ਹੇਠਾਂ ਪਹਿਲਾਂ ਹੀ ਮੌਜੂਦ ਸੀ, ਉਹਨੂੰ ਆਪਾਂ ਪ੍ਰਗਟ ਕੀਤਾ। ਇਸੇ ਤਰ੍ਹਾਂ ਪਰਿਪੂਰਨ ਪਰਮਾਤਮਾ ਸਾਡੇ ਹਿਰਦੇ ਘਰ ਵਿੱਚ ਹੈ। ਉਹ ਗੱਲ ਵੱਖਰੀ ਸਾਨੂੰ ਨਜ਼ਰ ਨਹੀਂ ਆਉਂਦਾ ਕਿਉਂਕਿ ਸਾਡਾ ਉਸ ਤਰ੍ਹਾਂ ਦਾ ਜੀਵਨ ਨਹੀਂ, ਸਾਡੀ ਉਸ ਤਰ੍ਹਾਂ ਦੀ ਨਾਮ ਦੀ ਕਮਾਈ ਨਹੀਂ, ਜਿਸ ਕਰਕੇ ਅਸੀਂ ਪਰਮਾਤਮਾ ਨੂੰ ਵੇਖ ਨਹੀਂ ਸਕਦੇ। ਗੁਰੂ ਸਾਹਿਬ ਨੇ ਸਾਨੂੰ ਸਮਝਾਉਣਾ ਕੀਤਾ ਹੈ, ਉਦਾਹਰਨ ਦਿੱਤੀ ਹੈ ਵੀ ਪਰਿਪੂਰਨ ਪਰਮਾਤਮਾ ਭਾਈ ਤੇਰੇ ਅੰਦਰ ਵਸਦਾ ਹੈ। ਆਪ ਜੀ ਨੂੰ ਬਚਨ ਸੁਣਾਵਾਂ। ਪੂਹਪ ਮਦ ਜਿਉ ਬਾਸ ਬਸਤ ਹੈ ਮੂਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਭਾਈ।
ਵੀ ਜਿਵੇਂ ਫੁੱਲ ਦੇ ਅੰਦਰ ਸੁਗੰਧੀ ਹੈ, ਸੁਗੰਧੀ ਦਾ ਵਾਸਾ ਫੁੱਲ ਦੇ ਅੰਦਰ ਹੈ। ਫੁੱਲ ਸਾਨੂੰ ਨਜ਼ਰ ਆ ਰਿਹਾ ਹੈ ਪਰ ਸੁਗੰਧੀ ਸਾਨੂੰ ਨਜ਼ਰ ਨਹੀਂ ਆਉਂਦੀ। ਸੁਗੰਧੀ ਨੂੰ ਪ੍ਰਗਟ ਕਰਨ ਵਾਸਤੇ ਸਾਨੂੰ ਫੁੱਲ ਤੋੜਨਾ ਪਵੇਗਾ। ਫੁੱਲ ਨੂੰ ਨੱਕ ਦੇ ਕੋਲ ਲੈ ਕੇ ਜਾਵਾਂਗੇ, ਸੁਗੰਧੀ ਮਾਣਾਂਗੇ ਤੇ ਸੁਗੰਧੀ ਦਾ ਸਾਨੂੰ ਅਹਿਸਾਸ ਹੋਵੇਗਾ। ਮੂਕਰ ਮਾਹੇ ਜੈਸੇ ਛਾਈ, ਜਿਵੇਂ ਸੀਸੇ ਵਿੱਚ ਸੀਸਾ ਵੇਖਣ ਵਾਲੇ ਨੂੰ ਆਪਣਾ ਅਕਸ ਦਿਸਦਾ ਹੈ। ਕਹਿਣ ਤੋਂ ਭਾਵ ਗੁਰੂ ਸਾਹਿਬ ਆਖਦੇ ਨੇ, ਤੈਸੇ ਹੀ ਹਰ ਵਸੇ ਨਿਰੰਤਰ ਘਟ ਹੀ ਖੋਜੋ ਭਾਈ। ਵੀ ਤਿਵੇਂ ਪਰਮਾਤਮਾ ਇੱਕ ਰਸ ਸਭਨਾਂ ਦੇ ਅੰਦਰ ਵਸਦਾ ਹੈ, ਇਸ ਵਾਸਤੇ ਉਸ ਪਰਿਪੂਰਨ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਲੱਭ, ਉਹਨੇ ਤੇਰੇ ਹਿਰਦੇ ਵਿੱਚੋਂ ਹੀ ਪ੍ਰਗਟ ਹੋਣਾ ਹੈ। ਇੱਕ ਹੋਰ ਬਚਨ ਆਪ ਜੀ ਨਾਲ ਸਾਂਝਾ ਕਰਾਂ। ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਵਾਹਿਗੁਰੂ ਸਾਡੇ ਹਿਰਦੇ ਘਰ ਵਿੱਚ ਹੈ, ਉਹਨੂੰ ਪ੍ਰਗਟ ਕਰਨਾ ਹੈ। ਗੁਰੂ ਸਾਹਿਬ ਆਖਦੇ ਨੇ, ਜਿਵੇਂ ਭਾਈ ਬੂਟਿਆਂ ਵਿੱਚ ਲੱਕੜ ਵਿੱਚ ਅੱਗ ਗੁਪਤ ਰੂਪ ਵਿੱਚ ਮੌਜੂਦ ਹੈ, ਲੱਕੜ ਦੇ ਅੰਦਰ ਅੱਗ ਹੈ, ਜਿਵੇਂ ਦੁੱਧ ਦੇ ਅੰਦਰ ਘਿਓ ਹੈ, ਸਾਨੂੰ ਲੱਕੜ ਦਿਸਦੀ ਹੈ, ਅੱਗ ਨਹੀਂ ਦਿਸਦੀ। ਦੁੱਧ ਦਿਸਦਾ ਹੈ ਪਰ ਘਿਓ ਨਹੀਂ ਦਿਸਦਾ। ਅੱਗ ਨੂੰ ਪ੍ਰਗਟ ਕਰਨ ਵਾਸਤੇ ਸਾਨੂੰ ਅੱਗ ਬਾਲਣੀ ਪੈਂਦੀ ਹੈ, ਫਿਰ ਲੱਕੜ ਵਿੱਚੋਂ ਅੱਗ ਨਿਕਲਦੀ ਹੈ। ਇਵੇਂ ਜੇ ਘਿਓ ਦੀ ਪ੍ਰਾਪਤੀ ਕਰਨੀ ਹੈ, ਸਾਨੂੰ ਮਿਹਨਤ ਕਰਨੀ ਪਵੇਗੀ। ਮਾਤਾਵਾਂ ਭੈਣਾਂ ਬੈਠੀਆਂ ਨੇ, ਇਹ ਜਾਣਦੀਆਂ ਨੇ, ਪਹਿਲਾਂ ਦੁੱਧ ਗਰਮ ਕਰਾਂਗੇ, ਉਹਨੂੰ ਜਾਗ ਲਾਵਾਂਗੇ, ਫਿਰ ਦਹੀਂ ਜੰਮੇਗਾ, ਦਹੀਂ ਨੂੰ ਰਿੜਕਾਂਗੇ, ਮੱਖਣ ਦੀ ਪ੍ਰਾਪਤੀ ਹੋਵੇਗੀ, ਮੱਖਣ ਨੂੰ ਗਰਮ ਕਰਾਂਗੇ, ਫਿਰ ਘਿਓ ਦੀ ਪ੍ਰਾਪਤੀ ਹੈ। ਕਹਿਣ ਤੋਂ ਭਾਵ ਜੋ ਤੇ ਗੁਰੂ ਸਾਹਿਬ ਨੇ ਸਾਨੂੰ ਗੱਲ ਸਮਝਾਈ ਹੈ, ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ, ਵੀ ਉਹਨਾਂ ਦੇ ਹਿਰਦੇ ਘਰ ਵਿੱਚ ਆਨੰਦ ਪੈਦਾ ਹੁੰਦਾ ਹੈ ਜਿਸ ਹਿਰਦੇ ਵਿੱਚ ਪਰਿਪੂਰਨ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪ੍ਰਗਟ ਹੋ ਗਿਆ। ਭਾਵ ਜਿਨ੍ਹਾਂ ਨੇ ਇੱਕ ਮਨ ਇੱਕ ਚਿੱਤ ਹੋ ਕੇ ਵਾਹਿਗੁਰੂ ਨੂੰ ਸਿਮਰਨਾ ਕੀਤਾ ਹੈ, ਜੋ ਸੁਆਸ ਸੁਆਸ ਨਾਮ ਜਪਦੇ ਨੇ, ਲਿਵ ਲਾ ਕੇ ਜਿਨ੍ਹਾਂ ਨੇ ਵਾਹਿਗੁਰੂ ਨੂੰ ਸਿਮਰਿਆ, ਪਰਿਪੂਰਨ ਪਰਮਾਤਮਾ ਦੀ ਇਬਾਦਤ ਕੀਤੀ ਹੈ, ਜੋ ਨਿਤ ਦੇ ਅਭਿਆਸੀ ਨੇ, ਪਰਮਾਤਮਾ ਨੂੰ ਨਿਤ ਯਾਦ ਕਰਨ ਵਾਲੇ ਨੇ, ਗੁਰੂ ਸਾਹਿਬ ਆਖਦੇ ਨੇ ਉਹਨਾਂ ਦੇ ਹਿਰਦੇ ਵਿੱਚ ਪਰਿਪੂਰਨ ਪਰਮਾਤਮਾ ਪ੍ਰਗਟ ਹੁੰਦਾ ਤੇ ਉਹਨਾਂ ਦੇ ਜੀਵਨ ਵਿੱਚ ਆਨੰਦ ਬਣਦਾ, ਉਹ ਆਤਮਿਕ ਆਨੰਦ ਨੂੰ ਮਾਣਦੇ ਨੇ। ਸਾਧ ਸੰਗਤ ਜੀ, ਆਪਾਂ ਬਾਰਾਂ ਮਾਹ ਵਿੱਚ ਪਿੱਛੇ ਮਹੀਨਿਆਂ ਵਿੱਚ ਆਪਾਂ ਉਪਦੇਸ਼ ਸਰਵਣ ਕੀਤਾ ਹੈ ਵੀ ਸਾਡਾ ਵਿਛੋੜਾ ਪਿਆ ਹੋਇਆ ਸੀ ਕਿਰਤ ਕਰਕੇ ਕਰਮ ਕਰਕੇ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM, ਚਾਰ ਕੁੰਟ ਦਹਿ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ।
ਕਿਰਤ ਕਰਕੇ, ਕਰਮ ਕਰਕੇ ਅਸੀਂ ਵਿਛੜੇ ਹੋਏ ਸਾਂ, ਸਾਡੀ ਦੂਰੀ ਬਣੀ ਹੋਈ ਸੀ ਪਰਿਪੂਰਨ ਪਰਮਾਤਮਾ ਦੇ ਨਾਲ। ਫਿਰ ਜਿਵੇਂ ਜਿਵੇਂ ਜਗਿਆਸੂ ਨੇ ਇੱਕ ਮਨ ਇੱਕ ਚਿੱਤ ਹੋ ਕੇ ਪਰਮਾਤਮਾ ਨੂੰ ਸਿਮਰਿਆ, ਦੇਸੀ ਮਹੀਨਿਆਂ ਵਿੱਚ ਇਹ ਅਖੀਰਲਾ ਮਹੀਨਾ ਹੈ, ਕਹਿੰਦੇ ਫਿਰ ਫਲ ਲੱਗਾ, ਗੁਣਾ ਰੂਪੀ ਫਲ ਲੱਗਾ ਵੀ ਜਿਹੜਾ ਵਿਛੋੜਾ ਬਣਿਆ ਸੀ ਵਿਛੋੜਾ ਮਿਟ ਗਿਆ, ਇੱਥੇ ਪਰਿਪੂਰਨ ਪਰਮਾਤਮਾ ਦਾ ਮਿਲਾਪ ਪ੍ਰਾਪਤ ਹੋਇਆ। ਵੀ ਜੋ ਪਹਿਲਾਂ ਦੂਰੀ ਬਣੀ ਹੋਈ ਸੀ ਕਰਮਾਂ ਕਰਕੇ, ਕਿਰਤ ਕਰਕੇ, ਜਿਵੇਂ ਜਿਵੇਂ ਜਗਿਆਸੂ ਨੇ ਨਾਮ ਨੂੰ ਸਿਮਰਿਆ, ਵਾਹਿਗੁਰੂ ਨੂੰ ਇਬਾਦਤ ਕੀਤੀ ਹੈ, ਕਹਿੰਦੇ ਗੁਣਾ ਰੂਪੀ ਫਲ ਪ੍ਰਗਟ ਹੋਇਆ। ਫਲ ਕੀ ਪ੍ਰਗਟ ਹੋਇਆ ਹੈ? ਅਕਾਲ ਪੁਰਖ ਵਾਹਿਗੁਰੂ ਹਿਰਦੇ ਘਰ ਵਿੱਚ ਪ੍ਰਗਟ ਹੋ ਗਿਆ। ਫਿਰ ਅਵਸਥਾ ਐਸੀ ਬਣ ਜਾਂਦੀ ਹੈ ਜਦੋਂ ਜਗਿਆਸੂ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰ ਲੈਂਦਾ ਹੈ। ਜਗਿਆਸੂ ਦੀ ਵੀ ਇੱਕ ਮੰਜ਼ਿਲ ਹੁੰਦੀ ਹੈ ਵੀ ਪਰਿਪੂਰਨ ਪਰਮਾਤਮਾ ਨੂੰ ਪਾਉਣਾ, ਜਿੱਥੇ ਆਮ ਸੰਸਾਰੀ ਮਨੁੱਖ ਵਾਹਿਗੁਰੂ ਕੋਲ ਆ ਕੇ ਦੁਨਿਆਵੀ ਦਾਤਾਂ ਮੰਗਦਾ ਹੈ, ਉਹਨੂੰ ਇਹ ਚਾਹੀਦਾ, ਉਹ ਚਾਹੀਦਾ, ਉੱਥੇ ਜਿਹੜਾ ਜਗਿਆਸੂ ਹੈ ਉਹਦੀ ਮੰਗ ਕੇਵਲ ਪਰਿਪੂਰਨ ਪਰਮਾਤਮਾ ਨੂੰ ਪ੍ਰਾਪਤ ਕਰਨ ਦੀ ਹੁੰਦੀ ਹੈ। ਉਹ ਮਿਲਾਪ ਦੇ ਲਈ ਅਰਦਾਸ ਕਰਦਾ ਹੈ, ਉਹ ਵਾਹਿਗੁਰੂ ਕੋਲੋਂ ਆ ਕੇ ਵਾਹਿਗੁਰੂ ਨੂੰ ਮੰਗਦਾ ਹੈ। ਜਦੋਂ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰ ਲੈਂਦਾ ਹੈ, ਫਿਰ ਜਿਹੜਾ ਪਰਮਾਤਮਾ ਪਹਿਲਾਂ ਗੁਪਤ ਰੂਪ ਵਿੱਚ ਨਹੀਂ ਨਜ਼ਰ ਆਉਂਦਾ ਸੀ, ਉਹਨੂੰ ਨਜ਼ਰ ਆਉਣ ਲੱਗ ਪੈਂਦਾ ਹੈ ਆਪਣੇ ਹਿਰਦੇ ਘਰ ਵਿੱਚ। ਉਹ ਜਿੱਧਰ ਵੀ ਵੇਖਦਾ ਹੈ, ਉਹਦੀ ਦ੍ਰਿਸ਼ਟੀ ਬ੍ਰਹਮ ਹੋ ਜਾਂਦੀ ਹੈ। ਬਚਨ ਹੁੰਦਾ ਹੈ, ਜਹ ਜਹ ਪੇਖੋਂ ਤਹ ਹਜੂਰ, ਦੂਰ ਕਤਹੁ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਉਹ ਜਿੱਧਰ ਵੀ ਵੇਖਦਾ ਹੈ, ਜਿਸ ਥਾਂ ਵੀ ਵੇਖਦਾ ਹੈ, ਉਹਨੂੰ ਵਾਹਿਗੁਰੂ ਨਜ਼ਰ ਆਉਂਦਾ ਹੈ, ਉਹਦੀ ਦ੍ਰਿਸ਼ਟੀ ਬ੍ਰਹਮ ਹੋ ਜਾਂਦੀ ਹੈ। ਸਾਧ ਸੰਗਤ ਜੀ, ਜਿਸ ਆਨੰਦ ਦੀ ਗੱਲ ਕੀਤੀ ਹੈ ਗੁਰੂ ਅਮਰਦਾਸ ਮਹਾਰਾਜ ਜੀ ਨੇ, ਉਹਨਾਂ ਨੂੰ ਸੱਠ ਸਾਲ ਵਿੱਚ ਪੂਰੇ ਗੁਰੂ ਦੀ ਪ੍ਰਾਪਤੀ ਹੋਈ। ਗੁਰੂ ਨੂੰ ਮਿਲ ਕੇ ਜੋ ਆਨੰਦ ਮਿਲਿਆ, ਉਹਨਾਂ ਨੇ ਬਾਣੀ ਦੀ ਰਚਨਾ ਕੀਤੀ, ਉਸ ਬਾਣੀ ਦਾ ਨਾਮ ਹੀ ਉਹਨਾਂ ਨੇ ਰੱਖ ਦਿੱਤਾ ਆਨੰਦ ਸਾਹਿਬ। ਤੇ ਆਨੰਦ ਮਿਲਦਾ ਕਿਵੇਂ ਹੈ? ਗੁਰੂ ਅਮਰਦਾਸ ਮਹਾਰਾਜ ਨੂੰ ਪੁੱਛੀਏ, ਉਹ ਕਿਰਪਾ ਕਰਦੇ ਨੇ, ਆਨੰਦ ਭਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਵੀ ਜਿਸ ਦਿਨ ਤੈਨੂੰ ਪੂਰਾ ਸਤਿਗੁਰੂ ਮਿਲ ਗਿਆ, ਉਸ ਦਿਨ ਤੈਨੂੰ ਆਨੰਦ ਦੀ ਪ੍ਰਾਪਤੀ ਹੋਣੀ ਹੈ। ਸਤਿਗੁਰੂ ਤੇ ਪਰਮੇਸ਼ਰ ਵਿੱਚ ਕੋਈ ਭੇਦ ਨਹੀਂ, ਗੁਰ ਪਰਮੇਸ਼ਰ ਏਕੋ ਜਾਣ, ਰੰਚਕ ਮਾਤਕ ਵੀ ਫਰਕ ਨਹੀਂ। ਪਰਮੇਸ਼ਰ ਹੀ ਸਤਿਗੁਰੂ ਹੈ ਤੇ ਸਤਿਗੁਰੂ ਹੀ ਪਰਮੇਸ਼ਰ ਹੈ। ਆਮ ਕਰਕੇ ਮਨੁੱਖ ਕਹਿ ਦਿੰਦਾ ਹੈ, ਕੋਈ ਵਧੀਆ ਭੋਜਨ ਛਕੇ, ਵਧੀਆ ਕੱਪੜੇ ਪਹਿਨੇ, ਕਿਸੇ ਵਧੀਆ ਗੱਡੀ ਵਿੱਚ ਬੈਠੇ, ਵੀ ਆਨੰਦ ਆ ਗਿਆ। ਗੁਰੂ ਅਮਰਦਾਸ ਮਹਾਰਾਜ ਆਖਦੇ ਨੇ, ਭਾਈ ਇਹ ਆਨੰਦ ਕੁਝ ਮਿੰਟਾਂ ਵਾਸਤੇ, ਕੁਝ ਘੰਟਿਆਂ ਵਾਸਤੇ, ਕੁਝ ਸਾਲਾਂ ਵਾਸਤੇ ਹੋ ਸਕਦਾ ਹੈ।
ਪਰ ਜਿਹੜਾ ਆਤਮਿਕ ਆਨੰਦ ਗੁਰੂ ਸਾਹਿਬ ਨੇ ਜਿਸ ਦੀ ਗੱਲ ਕੀਤੀ ਹੈ, ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਨੇ, ਉਹ ਆਨੰਦ ਗੁਰੂ ਨੂੰ ਮਿਲ ਕੇ ਹੀ ਪ੍ਰਾਪਤ ਹੋਣਾ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰੇ। ਦੁੱਖ ਹੈ ਉਹਦੇ ਵਿਪਰੀਤ ਸੁੱਖ ਹੈ, ਅਮੀਰੀ ਹੈ ਉਹਦੇ ਵਿਪਰੀਤ ਗਰੀਬੀ ਹੈ, ਦਿਨ ਹੈ ਰਾਤ ਹੈ, ਹਰੇਕ ਵਸਤੂ ਦੇ ਵਿਪਰੀਤ ਸ਼ਬਦ ਬਣਿਆ ਹੈ, ਖੁਸ਼ੀ ਹੈ ਗਮੀ ਹੈ, ਪਰ ਆਨੰਦ ਦੇ ਵਿਪਰੀਤ ਕੋਈ ਸ਼ਬਦ ਨਹੀਂ ਬਣਿਆ। ਆਨੰਦ ਆਨੰਦ ਹੀ ਹੈ, ਜਿਹਨੂੰ ਆ ਜੇ, ਜਿਹਨੂੰ ਆਤਮ ਆਨੰਦ ਦੀ ਪ੍ਰਾਪਤੀ ਹੋ ਗਈ, ਇਹ ਫਿਰ ਆਨੰਦ ਬਿਨਸਦਾ ਨਹੀਂ, ਇਹ ਮੁੱਕਦਾ ਨਹੀਂ। ਜਿਸ ਹਿਰਦੇ ਨੂੰ ਵਾਹਿਗੁਰੂ ਦੇ ਨਾਮ ਦਾ ਰੰਗ ਚੜ੍ਹਦਾ ਹੈ, ਉਹੀ ਆਤਮਿਕ ਆਨੰਦ ਨੂੰ ਮਾਣਦਾ ਤੇ ਇਹ ਰੰਗ ਫਿਰ ਉਤਰਦਾ ਕੋਈ ਨਹੀਂ। RAM ਰੰਗ ਕਦੇ ਉਤਰ ਨਾ ਜਾਏ, ਗੁਰ ਪੂਰਾ ਜਿਸ ਦੇਹ ਬੁਝਾਏ। ਇੱਥੇ ਗੁਰੂ ਸਾਹਿਬ ਨੇ ਇਹੀ ਗੱਲ ਸਮਝਾਈ ਹੈ, ਫਲਗੁਣ ਆਨੰਦ ਉਪਾਰਜਨਾ, ਵੀ ਜਿਸ ਹਿਰਦੇ ਵਿੱਚ ਹਰ ਸੱਜਣ ਪ੍ਰਗਟੇ ਆਏ, ਸੱਜਣ ਪ੍ਰਗਟ ਹੋ ਗਿਆ, ਅਕਾਲ ਪੁਰਖ ਵਾਹਿਗੁਰੂ ਜਿਸ ਹਿਰਦੇ ਘਰ ਵਿੱਚ ਪ੍ਰਗਟ ਹੋ ਗਿਆ, ਉੱਥੇ ਆਨੰਦ ਹੈ। ਅੱਗੇ ਕਿਰਪਾ ਕੀਤੀ ਹੈ ਵੀ ਆਨੰਦ ਜਿਹੜਾ ਪ੍ਰਗਟ ਹੋਇਆ ਹੈ, ਜੋ ਪਹਿਲਾਂ ਕਰਮਾਂ ਕਰਕੇ ਦੂਰੀ ਬਣੀ ਸੀ, ਕਿਰਤ ਕਰਕੇ ਦੂਰੀ ਬਣੀ ਸੀ, ਵਾਹਿਗੁਰੂ ਜੀ ਦੇ ਨਾਲ ਜੋ ਮਿਲਾਪ ਹੋਇਆ ਹੈ, ਇਹ ਸਹਾਇਤਾ ਕਿਹਨੇ ਕੀਤੀ ਹੈ? ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਈ। ਗੁਰੂ ਸਾਹਿਬ ਆਖਦੇ ਨੇ ਵਾਹਿਗੁਰੂ ਨੂੰ ਮਿਲਣ ਵਿੱਚ ਸਹਾਇਤਾ ਸੰਤ ਜਨਾਂ ਨੇ ਕੀਤੀ ਹੈ। ਵੀ ਜਿਹੜਾ ਗੁਰਮੁਖ ਜੋ ਆਪ ਵਾਹਿਗੁਰੂ ਦੇ ਨਾਲ ਜੁੜਿਆ ਹੈ, ਉਹੀ ਦੂਜਿਆਂ ਨੂੰ ਵੀ ਜੋੜ ਸਕਦਾ ਹੈ। ਜਿਸ ਦੇ ਆਪਣੇ ਹਿਰਦੇ ਨੂੰ ਵਾਹਿਗੁਰੂ ਦੇ ਨਾਮ ਦਾ ਰੰਗ ਚੜ੍ਹਿਆ, ਉਹ ਦੂਜਿਆਂ ਨੂੰ ਵੀ ਵਾਹਿਗੁਰੂ ਦੇ ਨਾਲ ਜੋੜ ਕੇ ਉਹਨਾਂ ਦੇ ਹਿਰਦਿਆਂ ਨੂੰ ਵੀ ਵਾਹਿਗੁਰੂ ਦੇ ਨਾਮ ਵਿੱਚ ਰੰਗ ਸਕਦਾ ਹੈ। ਵੀ ਸੰਤ ਜਨਾਂ ਨੇ, ਗੁਰਮੁਖਾਂ ਨੇ ਕਿਰਪਾ ਕੀਤੀ ਹੈ, ਉਹਨਾਂ ਨੇ ਮਿਲਾਪ ਕਰਾਇਆ ਹੈ, ਉਹ ਮਦਦਗਾਰ ਹੋਏ ਨੇ, ਅੱਗੇ ਕਿਰਪਾ ਕੀਤੀ ਹੈ ਵੀ ਜਿਨ੍ਹਾਂ ਨੂੰ ਫਿਰ ਮਿਲਾਪ ਦੀ ਪ੍ਰਾਪਤੀ ਹੋ ਗਈ, ਉਹਨਾਂ ਦਾ ਜੀਵਨ ਫਿਰ ਕੈਸਾ ਬਣਦਾ, ਅੱਗੇ ਉਹ ਵੀ ਦੱਸਿਆ ਹੈ, ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾ ਹੀ ਜਾਏ। ਗੁਰੂ ਸਾਹਿਬ ਆਖਦੇ ਨੇ ਉਹਨਾਂ ਦੀ ਹਿਰਦਾ ਰੂਪੀ ਸੇਜ ਸੁੰਦਰ ਬਣ ਜਾਂਦੀ ਹੈ, ਉਹਨਾਂ ਨੂੰ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਨੇ, ਫਿਰ ਦੁੱਖਾਂ ਲਈ ਉਹਨਾਂ ਦੇ ਹਿਰਦੇ ਵਿੱਚ ਕਿਤੇ ਵੀ ਰੱਤਾ ਭਰ ਥਾਂ ਨਹੀਂ ਬਚਦੀ। ਇਹ ਸੱਚਾਈ ਵੀ ਹੈ, ਜਦੋਂ ਹਿਰਦੇ ਵਿੱਚ ਸੁੱਖ ਪੈਦਾ ਹੋ ਗਏ ਫਿਰ ਦੁੱਖਾਂ ਨੂੰ ਥਾਂ ਕਿੱਥੋਂ ਮਿਲੇਗੀ?
ਉਹਨਾਂ ਦੇ ਹਿਰਦਾ ਰੂਪੀ ਸੇਜ ਸੁੰਦਰ ਬਣ ਜਾਂਦੀ ਹੈ, ਕਿਉਂਕਿ ਜਿੱਥੇ ਵਾਹਿਗੁਰੂ ਦਾ ਨਾਮ ਦਾ ਵਾਸਾ ਹੈ ਉੱਥੋਂ ਫਿਰ ਚਿੰਤਾਵਾਂ ਮੁੱਕ ਮੁੱਕ ਜਾਂਦੀਆਂ ਨੇ, ਕਿਉਂਕਿ ਨਾਮ ਜਪ ਕੇ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਕੇ ਮਨੁੱਖ ਨੂੰ ਸਮਝ ਲੱਗ ਜਾਂਦੀ ਹੈ। ਜੋ ਪਹਿਲਾਂ ਵਿਅਰਥ ਮਨ ਅੰਦਰ ਚਿੰਤਾਵਾਂ ਬਣੀਆਂ ਰਹਿੰਦੀਆਂ ਨੇ, ਚਿੰਤਾਵਾਂ ਤੋਂ ਮਨੁੱਖ ਮੁਕਤੀ ਪਾ ਲੈਂਦਾ ਹੈ, ਸਮਝ ਲੱਗ ਜਾਂਦੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਜਲ ਮੈਂ ਜੰਤ ਉਪਾਇ ਤਿਨਾ ਪੀ ਰੋਜੀ ਦੇ। ਜਿੱਥੇ ਮਨੁੱਖ ਆਮ ਕਰਕੇ ਚਿੰਤਾ ਵਿੱਚ ਜੀਵਨ ਬਤੀਤ ਕਰਦਾ ਹੈ, ਉੱਥੇ ਜਦੋਂ ਵਾਹਿਗੁਰੂ ਦੇ ਨਾਲ ਸਾਂਝ ਬਣਦੀ ਹੈ, ਫਿਰ ਚਿੰਤਾਵਾਂ ਤੋਂ ਮੁਕਤੀ ਮਿਲ ਜਾਂਦੀ ਹੈ, ਦੁੱਖਾਂ ਤੋਂ ਛੁਟਕਾਰਾ ਮਿਲਦਾ ਹੈ, ਮਨ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ ਜਦੋਂ ਆਪਾਂ ਇੱਕ ਮਨ ਇੱਕ ਚਿੱਤ ਹੋ ਕੇ ਵਾਹਿਗੁਰੂ ਨੂੰ ਸਿਮਰਦੇ ਹਾਂ। ਅੱਗੇ ਕਿਰਪਾ ਕੀਤੀ ਹੈ, ਇਛ ਪੁਨੀ ਵਡਭਾਗਣੀ ਵਰ ਪਾਇਆ ਹਰ ਰਾਏ। ਵਡਭਾਗਣੀ, ਵੱਡੇ ਭਾਗਾਂ ਵਾਲੀਆਂ ਜੀਵ ਇਸਤਰੀਆਂ, ਉਹਨਾਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਉਹਨਾਂ ਨੂੰ ਪਰਿਪੂਰਨ ਪਰਮਾਤਮਾ ਖਸਮ ਮਿਲ ਪੈਂਦਾ ਹੈ। ਦੇਖੋ, ਇਹ ਵੀ ਇੱਕ ਇੱਛਾ ਹੈ। ਜਿੱਥੇ ਜਗਿਆਸੂ ਨੇ ਪਹਿਲਾਂ ਪਰਿਪੂਰਨ ਪਰਮਾਤਮਾ ਨੂੰ ਪ੍ਰਾਪਤ ਕਰਨ ਦੇ ਲਈ ਅਰਦਾਸ ਕੀਤੀ, ਕਿਉਂਕਿ ਜੋ ਵਿਛੋੜਾ ਬਣਿਆ ਹੋਇਆ ਸੀ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ, ਜੋ ਅਰਦਾਸਾਂ ਬੇਨਤੀਆਂ ਕੀਤੀਆਂ, ਨਾਮ ਜਪਣ ਸਦਕਾ ਕਹਿੰਦੇ ਜੀਵ ਇਸਤਰੀ ਦੀ ਮਨ ਦੀ ਇੱਛਾ ਪੂਰੀ ਹੋ ਗਈ। ਵੱਡੇ ਭਾਗਾਂ ਕਰਕੇ ਉਹਨੇ ਪਰਿਪੂਰਨ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ। ਹੁਣ ਜੀਵਨ ਕੈਸਾ ਬਣ ਗਿਆ, ਚਿੰਤਾਵਾਂ ਤੋਂ ਮੁਕਤੀ ਮਿਲ ਗਈ ਹੈ। ਮਿਲ ਸਹੀਆ ਮੰਗਲ ਗਾਵਹਿ ਗੀਤ ਗੋਬਿੰਦ ਅਲਾਏ। ਫਿਰ ਉਹ ਜੀਵ ਇਸਤਰੀਆਂ, ਉਹ ਗੁਰਮੁਖ ਜਨ, ਉਹ ਸਤਸੰਗੀ ਜਨ ਗੁਰਮੁਖਾਂ ਦੇ ਨਾਲ ਮਿਲ ਕੇ ਪਰਿਪੂਰਨ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ ਤੇ ਆਤਮਿਕ ਆਨੰਦ ਨੂੰ ਮਾਣਦੇ ਨੇ। ਵੀ ਕਹਿਣ ਤੋਂ ਭਾਵ ਸੁਆਸ ਸੁਆਸ ਨਾਮ ਜਪਦੇ ਨੇ, ਜਿਸ ਨਾਮ ਨੂੰ ਜਪ ਕੇ ਆਤਮਿਕ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਜੀਵ ਉਸ ਆਤਮਿਕ ਆਨੰਦ ਨੂੰ ਮਾਣਦੇ ਨੇ। ਅੱਗੇ ਕਿਰਪਾ ਕੀਤੀ ਹੈ, ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਹਰ ਜਿਹਾ ਵੀ ਵਾਹਿਗੁਰੂ ਵਰਗਾ, ਹਰੀ ਪਰਮਾਤਮਾ ਵਰਗਾ ਅਵਰ ਨਾ ਦਿਸਈ। ਗੁਰੂ ਸਾਹਿਬ ਆਖਦੇ ਨੇ ਕੋਈ ਦੂਜਾ ਦਿਸਦਾ ਨਹੀਂ, ਕੋਈ ਦੂਜਾ ਲਵੈ ਨਾ ਲਾਏ। ਗੁਰੂ ਸਾਹਿਬ ਆਖਦੇ ਨੇ ਕੋਈ ਹੋਰ ਦੂਜਾ ਨਹੀਂ ਪਰਮਾਤਮਾ ਵਰਗਾ ਜੋ ਉਸ ਦੀ ਬਰਾਬਰੀ ਕਰ ਸਕਦਾ ਹੋਵੇ। ਕੋਈ ਦੂਜਾ ਉਹਨਾਂ ਨੂੰ ਕਿਤੇ ਦਿਸਦਾ ਨਹੀਂ ਗੁਰਮੁਖਾਂ ਨੂੰ, ਉਹਨਾਂ ਦਾ ਇੱਕ ਤੇ ਭਰੋਸਾ ਬਣ ਜਾਂਦਾ ਹੈ, ਇੱਕ ਤੇ ਵਿਸ਼ਵਾਸ ਬਣ ਜਾਂਦਾ ਹੈ। ਇੱਕ ਨੂੰ ਸਿਮਰਦੇ ਨੇ, ਇੱਕ ਕੋਲੋਂ ਮੰਗਦੇ ਨੇ ਗੁਰਮੁਖ ਜਨ, ਤੇ ਇੱਕ ਨੂੰ ਸਿਮਰ ਕੇ ਆਤਮਿਕ ਆਨੰਦ ਮਾਣਦੇ ਨੇ। ਜਿੱਥੇ ਆਮ ਕਰਕੇ ਮਨੁੱਖ ਭਟਕਦਾ, ਥਾਂ ਥਾਂ ਤੇ ਮੱਥੇ ਟੇਕਦਾ। ਅੱਜ ਦੇਹ ਧਾਰੀ ਗੁਰੂ ਬਹੁਤ ਬਣੇ ਹੋਏ ਨੇ, ਥਾਂ ਥਾਂ ਤੇ ਮੱਥੇ ਟੇਕਦਾ ਤੇ ਖੱਜਲ ਖੁਆਰ ਹੁੰਦਾ। ਉੱਥੇ ਗੁਰਮੁਖ ਜਨ ਉਹਦਾ ਭਰੋਸਾ ਬਣ ਜਾਂਦਾ। ਜੋ ਗੁਰਮੁਖ ਜਨ ਨੇ ਉਹ ਇੱਕ ਵਾਹਿਗੁਰੂ ਤੇ ਅਕੀਦਾ ਭਰੋਸਾ ਰੱਖਦੇ ਨੇ, ਇੱਕ ਵਾਹਿਗੁਰੂ ਨੂੰ ਸਿਮਰਦੇ ਨੇ ਤੇ ਆਤਮਿਕ ਆਨੰਦ ਮਾਣਦੇ ਨੇ। ਹਲਤ ਪਲਤ ਸਵਾਰਿਓ ਨਿਸ਼ਚਲ ਦਿੱਤੇ ਨ ਜਾਏ।
ਉਹ ਪਰਮਾਤਮਾ ਜੋ ਉਹਨਾਂ ਦੇ ਲੋਕ ਪਰਲੋਕ ਨੂੰ ਸਵਾਰਨ ਦੀ ਤਾਕਤ ਰੱਖਦਾ ਹੈ, ਇੱਕ ਨਾਲ ਜੁੜ ਕੇ ਉਸ ਮਾਲਕ ਨੂੰ ਸਿਮਰਦੇ ਨੇ, ਉਸ ਪਰਮਾਤਮਾ ਨੇ ਉਹਨਾਂ ਸਤਸੰਗੀਆਂ ਦਾ ਲੋਕ ਪਰਲੋਕ ਸਵਾਰ ਦਿੱਤਾ ਹੈ, ਸਵਾਰ ਦਿੰਦਾ ਹੈ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਲਿਵ ਲੀਨਤਾ ਵਾਲੀ ਐਸੀ ਥਾਂ ਬਖਸ਼ਦਾ ਹੈ, ਫਿਰ ਉਹ ਮਨੁੱਖ ਕਦੇ ਡੋਲਦੇ ਨਹੀਂ। ਗੱਲ ਸਮਝਣ ਵਾਲੀ ਹੈ, ਫਿਰ ਡੋਲਦੇ ਨਹੀਂ, ਇੱਕ ਤੇ ਭਰੋਸਾ ਬਣ ਜਾਂਦਾ ਹੈ, ਪ੍ਰਭੂ ਚਰਨਾਂ 'ਚ ਅਭੇਦ ਹੋ ਜਾਂਦੇ ਨੇ, ਲਿਵਲੀਨ ਹੋ ਜਾਂਦੇ ਨੇ। ਸੰਸਾਰ ਸਾਗਰ ਤੇ ਰਖਿਅਨ ਬੋਹੜ ਨਾ ਜਨਮੈ ਧਾਏ। ਵਾਹਿਗੁਰੂ ਸੰਸਾਰ ਰੂਪੀ ਸਮੁੰਦਰ ਨੂੰ, ਸਮੁੰਦਰ ਤੋਂ ਉਹਨਾਂ ਨੂੰ ਹੱਥ ਦੇ ਕੇ ਬਚਾ ਲੈਂਦਾ ਹੈ। ਜੋ ਮੋਹ ਮਾਇਆ ਦਾ ਚਿੱਕੜ ਹੈ, ਜੋ ਸੰਸਾਰਕ ਮੋਹ ਮਾਇਆ ਹੈ, ਜਿਹਦੇ 'ਚ ਮਨੁੱਖ ਗਲਤਾਨ ਹੋ ਕੇ ਪਰਿਪੂਰਨ ਪਰਮਾਤਮਾ ਨੂੰ ਭੁਲਾ ਬਹਿੰਦਾ ਹੈ, ਗੁਰੂ ਸਾਹਿਬ ਆਖਦੇ ਨੇ ਫਿਰ ਪਰਮਾਤਮਾ ਉਹਨਾਂ ਨੂੰ ਇਸ ਸੰਸਾਰ ਰੂਪੀ ਸਮੁੰਦਰ 'ਚ ਡੁੱਬਣ ਨਹੀਂ ਦਿੰਦਾ। ਉਹਨਾਂ ਦੇ ਜਨਮਾਂ ਦੇ ਗੇੜ ਮੁੱਕ ਜਾਂਦੇ ਨੇ, ਬਾਰ-ਬਾਰ ਜਨਮ ਲੈਣਾ, ਬਾਰ-ਬਾਰ ਮਰਨਾ। ਕਹਿਣ ਤੋਂ ਭਾਵ ਪ੍ਰਭੂ ਚਰਨਾਂ ਵਿੱਚ ਪੱਕੇ ਤੌਰ ਤੇ ਉਹਨਾਂ ਨੂੰ ਥਾਂ ਮਿਲ ਜਾਂਦੀ ਹੈ, ਉਹ ਮੁਕਤੀ ਨੂੰ ਪ੍ਰਾਪਤ ਕਰ ਲੈਂਦੇ ਨੇ। ਜਨਮ ਮਰਨ ਦਾ ਉਹਨਾਂ ਦਾ ਚੱਕਰ ਖਤਮ ਹੋ ਜਾਂਦਾ ਹੈ, ਚੁਰਾਸੀ ਕੱਟੀ ਜਾਂਦੀ ਹੈ। ਆਪ ਵਾਹਿਗੁਰੂ ਆਪਣਾ ਮਿਹਰਾਂ ਭਰਿਆ ਹੱਥ ਸਿਰ ਤੇ ਰੱਖ ਕੇ ਉਹਨਾਂ ਨੂੰ ਡੁੱਬਣੋਂ ਬਚਾ ਲੈਂਦਾ ਹੈ, ਆਪਣੇ ਨਾਮ ਦੀ ਦਾਤ ਬਖਸ਼ ਕੇ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਗੁਰੂ ਸਾਹਿਬ ਆਖਦੇ ਨੇ ਇੱਕ ਜੀਵ ਹੈ, ਇਹ ਵਾਹਿਗੁਰੂ, ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਈ। ਵੀ ਤੇਰੇ ਅੰਦਰ ਬਹੁਤ ਗੁਣ ਨੇ, ਤੂੰ ਬੇਅੰਤ ਗੁਣਾਂ ਦਾ ਮਾਲਕ ਹੈ, ਤੇ ਇੱਕ ਰਸਨਾ ਦੇ ਨਾਲ, ਇੱਕ ਜੀਵ ਦੇ ਨਾਲ ਵਾਹਿਗੁਰੂ ਤੇਰੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਫਿਰ ਬਚਨ ਸੁਣਿਓ, ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਗੁਰੂ ਸਾਹਿਬ ਆਖਦੇ ਤੂੰ ਬੇਅੰਤ ਗੁਣਾਂ ਦਾ ਮਾਲਕ ਹੈ, ਬੇਸ਼ੁਮਾਰ ਹੈ, ਬੇਅੰਤ ਹੈ, ਕਿਸੇ ਨੂੰ ਤੇਰਾ ਅੰਤ ਨਹੀਂ ਲੱਭਾ। ਗੁਰੂ ਸਾਹਿਬ ਆਖਦੇ ਨੇ ਵੀ ਮੈਂ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜ ਗਿਆ ਹਾਂ। ਜਿਹੜੇ ਜੀਵ ਵਾਹਿਗੁਰੂ ਦੇ ਚਰਨਾਂ ਨਾਲ ਜੁੜਦੇ ਨੇ ਉਹ ਤਰ ਜਾਂਦੇ ਨੇ, ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ ਹੈ, ਵਾਹਿਗੁਰੂ ਉਹਨਾਂ ਨੂੰ ਤਾਰ ਦਿੰਦਾ ਹੈ। ਇੱਕ ਰਸਨਾ ਦੇ ਨਾਲ ਉਹਨਾਂ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਆਪਾਂ ਬਚਨ ਪੜ੍ਹਦੇ ਵੀ ਹਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਜਿਹਵਾ ਏਕ ਕਵਨ ਗੁਣ ਕਹੀਐ ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹਿ ਲਈਐ। ਉਹ ਬੇਸ਼ੁਮਾਰ ਹੈ, ਬੇਅੰਤ ਹੈ, ਭੀ ਤੇਰੀ ਕੀਮਤ ਨਾ ਪਵੈ ਹੋ ਕੇਵਡ ਆਖਾਂ ਨਾਉ। ਕਹਿਣ ਤੋਂ ਭਾਵ ਉਹ ਬੇਅੰਤ ਗੁਣਾਂ ਦਾ ਮਾਲਕ ਜੋ ਉਹਨੂੰ ਸਿਮਰਦਾ ਹੈ, ਉਹਨੂੰ ਸਿਮਰ ਕੇ ਜੀਵ ਭਵ ਸਾਗਰ ਤੋਂ ਤਰ ਜਾਂਦੇ ਨੇ। ਅੱਗੇ ਕਿਰਪਾ ਕੀਤੀ ਹੈ, ਫਲ ਗੁਣ ਨਿਤ ਸਾਲਾਹੀਐ ਜਿਸ ਨੂੰ ਤਿਲ ਨਾ ਤਮਾਏ।
ਕਿਉਂਕਿ ਫੱਗਣ ਦੇ ਮਹੀਨੇ ਵਿੱਚ ਹੋਲੀ ਦਾ ਤਿਉਹਾਰ ਹੁੰਦਾ ਹੈ। ਕਈ ਇਸ ਦੁਨਿਆਵੀ ਤਿਉਹਾਰਾਂ ਵਿੱਚੋਂ ਹੀ ਆਨੰਦ ਲੱਭਦੇ ਨੇ। ਗੁਰੂ ਸਾਹਿਬ ਆਖਦੇ ਨੇ ਫੱਗਣ ਦੇ ਮਹੀਨੇ ਵਿੱਚ ਹੋਲੀਆਂ ਆਦਿਕ ਤਿਉਹਾਰਾਂ ਵਿੱਚੋਂ ਆਨੰਦ ਲੱਭਣ ਦੀ ਥਾਂ ਉਹ ਸਦਾ ਰਹਿਣ ਵਾਲੇ ਪਰਮਾਤਮਾ ਜੋ ਅਵਿਨਾਸੀ ਹੈ, ਉਸ ਵਾਹਿਗੁਰੂ ਸਿਫਤ ਸਲਾਹ ਕਰ, ਉਹਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਜਿਸ ਨੂੰ ਆਪਣੀ ਵਡਿਆਈ ਕਰਾਉਣ ਦਾ ਰੱਤਾ ਭਰ ਵੀ ਲਾਲਚ ਨਹੀਂ ਹੈ। ਜੇ ਉਹਨੂੰ ਸਿਮਰਾਂਗੇ ਉਹਦੇ ਸਾਡਾ ਭਲਾ ਹੈ, ਨਹੀਂ ਸਿਮਰਾਂਗੇ ਨੁਕਸਾਨ ਸਾਡਾ ਹੈ। ਜਿਸ ਨੂੰ ਤਿਲ ਨਾ ਤਮਾਈ, ਜਿਨ ਤਮਾ ਤੋਂ ਭਾਵ ਹੈ ਲਾਲਚ, ਉਹਨੂੰ ਭੋਰਾ ਵੀ ਲਾਲਚ ਨਹੀਂ, ਉਸ ਮਾਲਕ ਦੇ ਗੁਣ ਗਾਵੇ, ਉਹਦੀ ਸਿਫਤ ਸਲਾਹ ਕਰੇ। ਉਹ ਬੇਅੰਤ ਹੈ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਸਿਫਤ ਸਲਾਹ ਕਰਾਂਗੇ ਨੇ ਵੱਡਾ ਨਹੀਂ ਹੋ ਜਾਣਾ, ਨਹੀਂ ਸਿਮਰਾਂਗੇ ਤਾਂ ਉਹਨੇ ਘਟ ਨਹੀਂ ਜਾਣਾ। ਗੁਰੂ ਸਾਹਿਬ ਆਖਦੇ ਨੇ ਜੇ ਸਿਮਰੇਗਾ ਭਾਈ ਲਾਭ ਤੇਰਾ ਹੈ, ਤੇਰਾ ਜੀਵਨ ਸਵਰੇਗਾ, ਤੂੰ ਆਤਮਿਕ ਆਨੰਦ ਨੂੰ ਪ੍ਰਾਪਤ ਕਰੇਗਾ। ਨਹੀਂ ਸਿਮਰੇਗਾ ਤਾਂ ਭਾਈ ਦੁੱਖਾਂ ਨੂੰ ਸਹੇੜੇਗਾ। ਅੱਗੇ ਕਿਰਪਾ ਕੀਤੀ ਹੈ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਗੁਰੂ ਸਾਹਿਬ ਆਖਦੇ ਨੇ ਜਿਨ੍ਹਾਂ ਜੀਵਾਂ ਨੇ ਉਸ ਪਰਿਪੂਰਨ ਪਰਮਾਤਮਾ ਦਾ ਨਾਮ ਜਪਿਆ, ਜੋ ਉਹਨੂੰ ਸਿਮਰਦੇ ਨੇ, ਉਹਨਾਂ ਦੇ ਸਾਰੇ ਕਾਰਜ ਸਫਲੇ ਹੋ ਜਾਂਦੇ ਨੇ। ਵਾਹਿਗੁਰੂ ਉਹਨਾਂ ਦੇ ਕਾਰਜ ਰਾਸ ਕਰ ਦਿੰਦਾ ਹੈ। ਉਹਨਾਂ ਦੇ ਕਾਰਜ ਆਪ ਵਾਹਿਗੁਰੂ ਆਪ ਵਿਰਤ ਵਰਤ ਵਿੱਚ ਵਰਤ ਕੇ ਕਾਰਜ ਰਾਸ ਕਰਦਾ ਹੈ। ਬਚਨ ਆਪਾਂ ਪੜ੍ਹਦੇ ਹਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸਾਰੇ ਕਾਰਜ ਉਹਨਾਂ ਦੇ ਵਾਹਿਗੁਰੂ ਆਪ ਰਾਸ ਕਰ ਦਿੰਦਾ ਹੈ, ਜੋ ਵਾਹਿਗੁਰੂ ਅੱਗੇ ਅਰਦਾਸ ਕਰਕੇ ਸਿਮਰ ਕੇ ਤੇ ਕਾਰਜਾਂ ਦੀ ਆਰੰਭਤਾ ਕਰਦੇ ਨੇ, ਭਾਵੇਂ ਦੁਨਿਆਵੀ ਕਾਰਜ ਹੋਵੇ, ਭਾਵੇਂ ਨਾਮ ਦੀ ਦਾਤ ਦੀ ਪ੍ਰਾਪਤੀ ਲਈ ਕੀਤੀ ਹੋਈ ਅਰਦਾਸ ਹੋਵੇ। ਬਚਨ ਆਪਾਂ ਪੜ੍ਹਦੇ ਹਾਂ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀਐ। ਕਿਉਂਕਿ ਪਰਮਾਤਮਾ ਬੇਅੰਤ ਹੈ, ਜੋ ਵੀ ਆਪਾਂ ਮੰਗਾਂਗੇ ਸਾਨੂੰ ਮਿਲੇਗਾ, ਮਿਲਿਆ। ਬਚਨ ਆਪਾਂ ਪੜ੍ਹਦੇ ਹਾਂ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਸਭ ਕੁਝ ਮਿਲਦਾ, ਮੂੰਹ ਮੰਗਾ ਸੋਈ ਦੇਵਦਾ ਹਰ ਪਿਤਾ ਸੁਖਦਾਇਕ। ਉਹ ਪਿਤਾ ਦੇ ਨਿਆਈ ਹੈ, ਸਾਡੀਆਂ ਝੋਲੀਆਂ ਭਰਨ ਵਾਲਾ ਹੈ, ਸਾਡੇ ਕਾਰਜਾਂ ਨੂੰ ਰਾਸ ਕਰਨ ਵਾਲਾ ਹੈ। ਅੱਗੇ ਕਿਰਪਾ ਕੀਤੀ ਹੈ, ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਨ੍ਹਾਂ ਨੇ ਪਿਆਰੇ ਪ੍ਰਭੂ ਨੂੰ ਆਰਾਧਿਆ, ਜੋ ਉਹਦੀ ਬੰਦਗੀ ਕਰਦੇ ਨੇ, ਸਦਾ ਥਿਰ ਰਹਿਣ ਵਾਲੇ ਵਾਹਿਗੁਰੂ ਨੇ ਉਹਨਾਂ ਨੂੰ ਦਰਗਾਹ ਵਿੱਚ ਸੁਰਖਰੂ ਕਰ ਦਿੱਤਾ ਹੈ। ਕਹਿਣ ਤੋਂ ਭਾਵ ਹਰ ਗੁਰ ਪੂਰਾ ਆਰਾਧਿਆ ਦਰਗਾਹ ਸੱਚ ਕਰੇ, ਵੀ ਉਹਨਾਂ ਨੂੰ ਵਾਹਿਗੁਰੂ ਦੇ ਚਰਨਾਂ ਵਿੱਚ ਥਾਂ ਮਿਲ ਜਾਂਦੀ ਹੈ।
ਉਹ ਸੰਸਾਰ ਤੋਂ ਆਪਣਾ ਜੀਵਨ ਸਫਲਾ ਕਰਕੇ ਜਾਂਦੇ ਨੇ, ਸੁਰਖਰੂ ਹੋ ਕੇ ਜਾਂਦੇ ਨੇ। ਜੇਕਰ ਜਿਉਂਦੇ ਜੀ ਨਾਮ ਨਹੀਂ ਜਪਿਆ, ਫਿਰ ਵਾਹਿਗੁਰੂ ਦੇ ਚਰਨਾਂ ਵਿੱਚ ਥਾਂ ਨਹੀਂ ਮਿਲਦੀ। ਬਚਨ ਆਉਂਦਾ, ਦਾਗ ਦੋਸ ਮੋਹ ਚੱਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ, ਦਰਗਹਿ ਬੈਸਣ ਨਾਹੀ ਜਾਏ। ਵੀ ਨਹੀਂ ਥਾਂ ਮਿਲਦੀ ਵਾਹਿਗੁਰੂ ਦੇ ਚਰਨਾਂ ਵਿੱਚ ਜੇਕਰ ਆਪਾਂ ਨਾਮ ਨਹੀਂ ਜਪਿਆ। ਪਰ ਜਿਹੜੇ ਨਾਮ ਜਪਦੇ ਨੇ ਜਗਿਆਸੂ ਗੁਰਮੁਖ ਜਨ, ਉਹ ਸੁਰਖਰੂ ਹੋ ਕੇ ਜਾਂਦੇ ਨੇ। ਅੱਗੇ ਕਿਰਪਾ ਕੀਤੀ ਹੈ, ਸਰਬ ਸੁਖਾ ਨਿਧ ਚਰਨ ਹਰ ਭੌਜਲ ਬਿਖਮ ਤਰੇ। ਵੀ ਵਾਹਿਗੁਰੂ ਦੇ ਚਰਨ ਹੀ ਸਾਰੇ ਸੁੱਖਾਂ ਦਾ ਖਜ਼ਾਨਾ ਹਨ। ਵਾਹਿਗੁਰੂ ਦੇ ਨਾਮ ਨਾਲ ਜੁੜੇ ਸਾਰੇ ਸੁੱਖ ਮਿਲਣੇ ਨੇ। ਜਿਹੜੇ ਜੀਵ ਵਾਹਿਗੁਰੂ ਦੇ ਚਰਨੀ ਲੱਗਦੇ ਨੇ, ਕਹਿਣ ਤੋਂ ਭਾਵ ਜੋ ਬਾਣੀ ਪੜ੍ਹਦੇ ਨੇ, ਉਹ ਇਸ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਲੰਘ ਜਾਂਦੇ ਨੇ। ਵਾਹਿਗੁਰੂ ਉਹਨਾਂ ਨੂੰ ਪਾਰ ਲੰਘਾ ਦਿੰਦਾ ਹੈ। ਬਚਨ ਆਪਾਂ ਪੜ੍ਹਦੇ ਹਾਂ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਵਾਹਿਗੁਰੂ ਦੀ ਜਿਹੜੀ ਬਾਣੀ ਹੈ ਇਹ ਜਹਾਜ਼ ਰੂਪ ਹੈ। ਜਿਹੜਾ ਬਾਣੀ ਨੂੰ ਮਨ ਲਾ ਕੇ ਜਪਦਾ, ਬਾਣੀ ਨੂੰ ਪੜ੍ਹਦਾ, ਉਹਦਾ ਲੋਕ ਵੀ ਸਵਰਦਾ ਹੈ ਤੇ ਪਰਲੋਕ ਵੀ ਸਵਰ ਜਾਂਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਵਾਹਿਗੁਰੂ ਉਹਨਾਂ ਦੇ ਕਰ ਦਿੰਦਾ। ਅੱਗੇ ਕਿਰਪਾ ਕੀਤੀ ਹੈ, ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹਿ ਜਰੇ। ਉਹਨਾਂ ਨੂੰ ਵਾਹਿਗੁਰੂ ਦੇ ਪਿਆਰ ਦੀ ਪ੍ਰਾਪਤੀ ਹੁੰਦੀ ਹੈ। ਭਗਤੀ ਦੀ ਦਾਤ ਵਾਹਿਗੁਰੂ ਨੇ ਝੋਲੀ ਵਿੱਚ ਪਾਉਂਦਾ ਹੈ। ਉਹ ਜੀ ਫਿਰ ਮਾਇਆ ਦੀ ਜੋ ਤ੍ਰਿਸ਼ਨਾ ਹੈ, ਜੋ ਸੰਸਾਰਕ ਮੋਹ ਮਾਇਆ, ਇਹਦੇ ਵਿੱਚ ਸੜਦੇ ਨਹੀਂ, ਤ੍ਰਿਸ਼ਨਾ ਦੇ ਅੱਗ ਵਿੱਚ ਨਹੀਂ ਸੜਦੇ। ਉਹ ਮੋਹ ਮਾਇਆ ਤੋਂ ਨਿਰਲੇਪ ਰਹਿੰਦੇ ਨੇ। ਸੰਸਾਰ ਅੰਦਰ ਰਹਿੰਦਿਆਂ ਵੀ ਉਹ ਮੋਹ ਮਾਇਆ ਤੋਂ ਨਿਰਲੇਪ ਰਹਿੰਦੇ। ਜਿਵੇਂ ਕਮਲ ਦਾ ਫੁੱਲ ਚਿੱਕੜ ਵਿੱਚ ਖਿਲ ਕੇ ਚਿੱਕੜ ਤੋਂ ਨਿਰਲੇਪ ਰਹਿੰਦਾ, ਉਹਨਾਂ ਤੇ ਮੋਹ ਮਾਇਆ ਦਾ ਪ੍ਰਭਾਵ ਨਹੀਂ ਪੈਂਦਾ। ਆਮ ਕਰਕੇ ਜਿਹੜੀ ਇਹ ਸੰਸਾਰਕ ਮਾਇਆ ਹੈ, ਇਹਨੇ ਸਮਸਤ ਜੀਵਨ ਨੂੰ ਆਪਣੀ ਗ੍ਰਿਫਤ 'ਚ ਲਿਆ ਹੋਇਆ। ਬਚਨ ਆਪਾਂ ਪੜ੍ਹਦੇ ਹਾਂ, ਮਾਇਆ ਮਮਤਾ ਮੋਹਣੀ ਜਿਨ ਵਿਣਦੰਤਾ ਜਗ ਖਾਇਆ, ਮਨਮੁਖ ਖਾਦੇ ਗੁਰਮੁਖ ਉਬਰੇ ਜਿਨ ਸੱਚ ਨਾਮ ਚਿਤ ਲਾਇਆ। ਉਹੀ ਤਰਦੇ ਨੇ ਜਿਨ੍ਹਾਂ ਸੱਚੇ ਨਾਮ ਦੇ ਨਾਲ ਆਪਣਾ ਚਿੱਤ ਜੋੜਿਆ, ਮਨ ਲਾਇਆ। ਅੱਗੇ ਕਿਰਪਾ ਕੀਤੀ ਹੈ, ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਭਰੇ। ਉਹਨਾਂ ਦੇ ਅੰਦਰੋਂ ਝੂਠ ਖਤਮ ਹੋ ਜਾਂਦਾ ਹੈ, ਲਾਲਚ ਖਤਮ ਹੋ ਜਾਂਦਾ ਹੈ, ਉਹਨਾਂ ਦੇ ਅੰਦਰ ਦੁਬਿਧਾ ਮੁੱਕ ਜਾਂਦੀ ਹੈ। ਗੁਰੂ ਸਾਹਿਬ ਨੇ ਬੜੀ ਕੀਮਤੀ ਗੱਲ ਸਮਝਾਈ ਹੈ, ਉਹਨਾਂ ਦੇ ਵਿਅਰਥ ਝੂਠੇ ਲਾਲਚ ਖਤਮ ਹੋ ਜਾਂਦੇ ਨੇ, ਉਹਨਾਂ ਦੇ ਮਨ ਦੀ ਭਟਕਣਾ ਦੂਰ ਹੋ ਜਾਂਦੀ ਹੈ। ਉਹ ਮੁਕੰਮਲ ਤੌਰ ਤੇ ਸਦਾ ਇੱਥੇ ਰਹਿਣ ਵਾਲੇ ਵਾਹਿਗੁਰੂ ਦੇ ਚਰਨਾਂ ਵਿੱਚ ਟਿਕ ਜਾਂਦੇ ਨੇ। ਅੱਗੇ ਕਿਰਪਾ ਕੀਤੀ ਹੈ, ਪਾਰ ਬ੍ਰਹਮ ਪ੍ਰਭ ਸੇਵ ਦੇ ਮਨ ਅੰਦਰ ਏਕ ਤਰੇ।
ਆਪਣੇ ਮਨ ਵਿੱਚ ਇੱਕੋ ਜੋਤ ਪਰਿਪੂਰਨ ਪਰਮਾਤਮਾ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਦੇ ਨੇ। ਕਹਿਣ ਤੋਂ ਭਾਵ ਇੱਕ ਨਾਲ ਜੁੜ ਜਾਂਦੇ ਨੇ, ਇੱਕ ਨੂੰ ਆਰਾਧਨੇ ਨੇ। ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਉਹ ਵਾਹਿਗੁਰੂ ਜੋ ਸਭਨਾਂ ਨੂੰ ਦਾਤਾਂ ਦੇਣ ਵਾਲਾ ਹੈ, ਉਹ ਇੱਕੋ ਹੀ ਆਪਾਂ ਬਚਨ ਪੜ੍ਹਦੇ ਹਾਂ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੇ ਅਗਣਤ ਭਰੇ ਭੰਡਾਰ। ਉਹਦੇ ਵਰਗਾ ਦੂਜਾ ਕੋਈ ਨਹੀਂ ਜੋ ਸਮਸਤ ਜੀਵਾਂ ਨੂੰ ਪਾਲਣ ਵਾਲਾ ਹੈ, ਸਮਸਤ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਜੋ ਸਾਡਾ ਖਸਮ ਹੈ, ਮਾਲਕ ਹੈ। ਫਿਰ ਉਹਦੀ ਜੋਤ ਮਨ ਅੰਦਰ ਟਿਕਾ ਕੇ ਉਸ ਵਾਹਿਗੁਰੂ ਨੂੰ ਸਿਮਰਦੇ ਨੇ। ਅੱਗੇ ਕਿਰਪਾ ਕੀਤੀ ਹੈ ਗੁਰੂ ਸਾਹਿਬ ਨੇ, ਸਾਨੂੰ ਸਮਝਾਉਣਾ ਕੀਤਾ ਹੈ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਮਨੁੱਖ ਆਮ ਕਰਕੇ ਵਹਿਮਾਂ ਭਰਮਾਂ ਵਿੱਚ ਜਿਉਂਦਾ ਹੈ ਵੀ ਇਹ ਦਿਨ ਚੰਗਾ ਹੈ, ਇਹ ਦਿਨ ਮਾੜਾ ਹੈ। ਪਰ ਜਦੋਂ ਆਪਾਂ ਵਾਹਿਗੁਰੂ ਦੇ ਚਰਨਾਂ ਨਾਲ ਜੁੜਦੇ ਹਾਂ, ਬਾਣੀ ਨੂੰ ਪੜ੍ਹਦੇ ਹਾਂ, ਫਿਰ ਗੁਰੂ ਸਾਹਿਬ ਆਖਦੇ ਨੇ ਸਮਝ ਲੱਗਦੀ ਹੈ ਜਿਨ੍ਹਾਂ ਉੱਤੇ ਵਾਹਿਗੁਰੂ ਮਿਹਰ ਕਰ ਦਿੰਦਾ ਹੈ, ਆਪਣੀ ਨਾਮ ਦੀ ਦਾਤ ਜਿਨ੍ਹਾਂ ਨੂੰ ਵਾਹਿਗੁਰੂ ਬਖਸ਼ਦਾ ਹੈ। ਗੁਰੂ ਸਾਹਿਬ ਆਖਦੇ ਨੇ ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਜਿਨ੍ਹਾਂ ਉੱਤੇ ਵਾਹਿਗੁਰੂ ਦੀ ਮਿਹਰ ਹੁੰਦੀ ਹੈ, ਆਪਣੇ ਨਾਮ ਦੀ ਦਾਤ ਵਾਹਿਗੁਰੂ ਜਿਨ੍ਹਾਂ ਨੂੰ ਬਖਸ਼ਦਾ ਹੈ, ਉਹਨਾਂ ਵਾਸਤੇ ਗੁਰੂ ਸਾਹਿਬ ਆਖਦੇ ਨੇ ਫਿਰ ਸਾਰੇ ਮਹੀਨੇ, ਸਾਰੇ ਦਿਨ, ਸਾਰੇ ਹੀ ਮਹੂਰਤ ਉਹਨਾਂ ਵਾਸਤੇ ਚੰਗੇ ਨੇ। ਕੋਈ ਦਿਨ ਪਵਿੱਤਰ ਨਹੀਂ, ਕੋਈ ਦਿਨ ਮਾੜਾ ਨਹੀਂ। ਉਹਨਾਂ ਅੰਦਰੋਂ ਭਰਮ ਭੁਲੇਖੇ ਮੁੱਕ ਜਾਂਦੇ, ਕਿਉਂਕਿ ਗੁਰਬਾਣੀ ਕਿਆ ਆਖਦੀ ਹੈ, ਨਾਨਕ ਸੋਈ ਦਿਨ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਵਾਹਿਗੁਰੂ ਯਾਦ ਆ ਗਿਆ ਤੇ ਸਭ ਕੁਝ ਚੰਗਾ ਹੀ ਹੈ, ਤੂੰ ਵਾਹਿਗੁਰੂ ਨੂੰ ਭੁੱਲ ਗਿਆ ਤੇ ਸਭ ਕੁਝ ਤੇਰੇ ਲਈ ਮਾੜਾ ਹੀ ਹੈ। ਅੱਗੇ ਕਿਰਪਾ ਕੀਤੀ, ਨਾਨਕ ਮੰਗੈ ਦਰਸਦਾਨ ਕਿਰਪਾ ਕਰੋ ਹਰੇ। ਇੱਥੇ ਅਰਦਾਸ ਕੀਤੀ, ਹੇ ਵਾਹਿਗੁਰੂ ਮੇਰੇ ਉੱਤੇ ਮਿਹਰ ਕਰ, ਮੈਂ ਨਾਨਕ ਤੇਰੇ ਦਰ ਤੋਂ ਤੇਰੇ ਦਰਸ਼ਨਾਂ ਦੀ ਦਾਤ ਮੰਗਦਾ ਹਾਂ। ਦੇਖੋ ਗੁਰੂ ਸਾਹਿਬ ਨੇ ਸਾਨੂੰ ਸਮਝਾਉਣਾ ਕੀਤਾ, ਉਹ ਤਾਂ ਆਪ ਪਰਮੇਸ਼ਰ ਸਨ। ਭਾਈ ਗੁਰਦਾਸ ਜੀ ਦੇ ਆਪਾਂ ਬਚਨ ਪੜ੍ਹਦੇ ਹਾਂ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਉਹ ਤਾਂ ਪਰਮੇਸ਼ਰ ਦਾ ਰੂਪ ਸਨ। ਉਹਨਾਂ ਨੇ ਸਾਨੂੰ ਸਮਝਾਇਆ ਵੀ ਭਾਈ ਵਾਹਿਗੁਰੂ ਕੋਲੋਂ ਜਿੱਥੇ ਤੂੰ ਦੁਨਿਆਵੀ ਦਾਤਾਂ ਮੰਗਦਾ, ਉੱਥੇ ਵਾਹਿਗੁਰੂ ਕੋਲੋਂ ਨਾਮ ਦੀ ਦਾਤ ਵੀ ਮੰਗ। ਵਾਹਿਗੁਰੂ ਕੋਲੋਂ ਵਾਹਿਗੁਰੂ ਨੂੰ ਮੰਗਣਾ ਕਰ। ਇਹ ਦੁਨਿਆਵੀ ਦਾਤਾਂ ਬੜੀਆਂ ਤੁੱਛ ਨੇ, ਇਹ ਤਾਂ ਆਪਣੇ ਆਪ ਤੇਰੀ ਝੋਲੀ ਵਿੱਚ ਪੈ ਜਾਣਗੀਆਂ। ਤੂੰ ਨਾਮ ਜਪ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਈ। ਸੋ ਆਪਾਂ ਅਰਦਾਸ ਕਰੀਏ ਵਾਹਿਗੁਰੂ ਅੱਗੇ, ਇਹ ਜੋ ਮਹੀਨਾ ਅੱਜ ਪ੍ਰਾਰੰਭ ਹੋਇਆ ਹੈ, ਸਾਡਾ ਸਾਰਿਆਂ ਦਾ ਸੁਖਮਈ ਆਨੰਦਮਈ ਬਾਣੀ ਪੜ੍ਹਦਿਆਂ ਦਾ ਬਤੀਤ ਹੋਵੇ। ਸਾਡਾ ਤਾਂ ਸਿਧਾਂਤ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਆਪਾਂ ਮੰਗਣਾ ਹੈ, ਸਰਬੱਤ ਦੇ ਭਲੇ ਲਈ ਅਰਦਾਸ ਕਰਨੀ ਹੈ, ਉਹਦੇ 'ਚ ਸਾਡਾ ਵੀ ਭਲਾ ਹੈ। ਸੋ ਅਰਦਾਸ ਕਰੀਏ ਗੁਰੂ ਸਾਹਿਬ ਦੇ ਚਰਨਾਂ ਵਿੱਚ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ। ਇਹੋ ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।